ਜੋ ਆਮ ਆਦਮੀ ਪਾਰਟੀ ਆਪਣੇ ਉਸੂਲਾਂ ਤੋਂ ਭਟਕੀ ਹੋਈ ਪਾਰਟੀ ਆ ਜੋ ਉਹਨਾਂ ਨੇ ਇੱਕ ਅਨ ਡੈਮੋਕਰੈਟਿਕ ਅਨ ਕਨਸਟੀਟਿਊਸ਼ਨਲ ਆਪਣੇ ਹੀ ਆਈਡੀਓਲੋਜੀ ਦੇ ਖਿਲਾਫ ਜਿਹੜਾ ਫੈਸਲਾ ਲਿਆ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੂੰ ਪਾਰਟੀ ਚੋਂ 5 ਸਾਲ ਲਈ 6 ਸਾਲ ਲਈ ਸਸਪੈਂਡ ਕੀਤਾ ਉਹਦੀ ਅਸੀਂ ਸਖਤ ਨਿਖੇਧੀ ਕਰਦੇ ਆਂ ਔਰ ਮੈਂ ਇਹਨਾਂ ਦੇ ਨਾਲ ਇੱਥੇ ਮਿਲਣ ਆਸਤੇ ਆਇਆ ਇਹਨਾਂ ਨਾਲ ਹਮਦਰਦੀ ਪ੍ਰਗਟ ਕਰਨ ਆਸਤੇ ਔਰ ਜਿਹੜੇ ਇਸ਼ੂਜ਼ ਕੁਮਰ ਵਿੱਚ ਪ੍ਰਤਾਪ ਸਿੰਘ ਉਹਨਾਂ ਨੇ ਬਤੌਰ ਐਮ ਐਲ ਏ ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ ਪਿਛਲੇ ਸਾਢੇ 3 ਸਾਲ ਚ ਉਠਾਏ ਨੇ ਉਹ ਕਾਬਲੇ ਤਾਰੀਫ ਨੇ ਔਰ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹੀਦਾ ਕਿ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਇਹ ਕੰਸਿਸਟੈਂਟਲੀ ਇਹਨਾਂ ਨੇ ਆਪਣਾ ਜਿਹੜਾ ਪੱਖ ਆ ਉਹ ਵਿਧਾਨ ਸਭਾ ਦੇ ਅੰਦਰ ਬੜੇ ਜ਼ੋਰਦਾਰ ਤਰੀਕੇ ਨਾਲ ਰੱਖਿਆ ਵੀ ਤੇ ਰੱਖਣ ਦੀ ਕੋਸ਼ਿਸ਼ ਵੀ ਕੀਤੀ ਪਿਛਲੇ ਕੁਝ ਸਮੇਂ ਤੋਂ ਇਹਨਾਂ ਤੇ ਵੀ ਉਹੀ ਗਾਜ ਡਿਗਰੀ ਸੀ ਜਿਹੜੀ ਖੈਰੇ ਤੇ ਤੇ ਵਿਰੋਧੀਆਂ ਤੇ ਡਿਗਰੀ ਹੈ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ ਇਰੈਲੇਵੈਂਟ ਇਸ਼ੂ ਦੇ ਉੱਤੇ ਟਾਈਮ ਦਿੰਦਾ ਸਪੀਕਰ ਇਸ ਕਰਕੇ ਇਹਨਾਂ ਨੇ ਜਿਹੜਾ ਉਹ ਬੇਅਦਬੀਆਂ ਦੇ ਉੱਤੇ ਕੰਮ ਕੀਤਾ ਬਤੌਰ ਪਹਿਲਾ ਐਜ਼ ਆਈਪੀਐਸ ਆਫਸਰ ਫਿਰ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਰਿਪੀਟ ਕਰਨ ਦੀ ਲੋੜ ਨਹੀਂ ਕਿਵੇਂ ਮੋਟੀਵੇਟ ਕਰਕੇ ਪਾਰਟੀ ਜੁਆਇਨ ਕਰਾਈ ਔਰ ਕਿਆ ਕਿ ਇਹ ਸਾਡਾ ਇੱਕ ਇੰਪੋਰਟੈਂਟ ਪੱਖ ਦੇਖਣਗੇ ਬੇਅਦਬੀਆਂ ਦਾ ਔਰ ਇਸ਼ਾਰਤ ਨੇ ਕਿਹਾ ਸੀਗਾ ਕਿ ਇਹਨਾਂ ਨੂੰ ਇੱਕ ਚੰਗਾ ਅਹੁਦੇ ਦੇ ਉੱਤੇ ਬਰਾਜਮਾਨ ਕਰਾਉਣਗੇ ਬਰਾਜਮਾਨ ਤਾਂ ਕੀ ਕਰਾਉਣਾ ਸੀਗਾ ਪਿਛਲੇ 2.5 3.5 ਸਾਲ ਤੋਂ ਇਹਨਾਂ ਨਾਲ ਵੀ ਉਹੀ ਵਿਤਕਰਾ ਹੋ ਰਿਹਾ ਜਿਹੜਾ ਕੋਈ ਵੀ ਆਵਾਜ਼ ਪੰਜਾਬ ਦੇ ਹਿੱਤ ਵਿੱਚ ਅਗਰ ਇਹ ਵੀ ਜਾ ਕੇ ਉਹਨਾਂ ਦੇ ਪੈਰ ਫੜ ਲੈਂਦੇ ਜਿਵੇਂ ਕਿ ਆ ਜਿਹੜੇ 91 92 ਬੰਦੂਆ ਮਜ਼ਦੂਰ ਮੈਂ ਕਹਿੰਨਾ ਤੇ ਤੇ ਇਹਨਾਂ ਦਾ ਇਹਨਾਂ ਨੂੰ ਵੀ ਬਜ਼ਾਰਤ ਮਿਲ ਸਕਦੀ ਸੀ ਇਹਨਾਂ ਦਾ ਵੀ ਟੋਟਾ ਟੱਪਾ ਬਣ ਸਕਦਾ ਸੀ ਪਰ ਕਿਤੇ ਨਾ ਕਿਤੇ ਇਹਨਾਂ ਨੇ ਡਰੱਗਸ ਦੇ ਮਸਲੇ ਤੇ ਵੀ ਕੰਸਿਸਟੈਂਟਲੀ ਆਪਣੀ ਆਵਾਜ਼ ਰੱਖੀ ਆ ਔਰ ਗਵਰਨਮੈਂਟ ਨੂੰ ਸਵਾਲ ਇਹ ਨਹੀਂ ਹੁੰਦਾ ਕਿ ਗਵਰਨਮੈਂਟ ਦੀ ਨਿਖੇਧੀ ਨਹੀਂ ਕਰ ਰਹੇ ਸੀਗੇ ਇਹ ਆਪਣੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਇਹ ਅਰਵਿੰਦ ਕੇਜਰੀਵਾਲ ਨੂੰ ਪਰਸਨਲੀ ਵੀ ਮਿਲੇ ਆ ਭਗਵੰਤ ਮਾਨ ਨੂੰ ਵੀ ਮੀਟਿੰਗਾਂ ਦੇ ਵਿੱਚ ਗਵਰਨਮੈਂਟ ਨੂੰ ਕੋਸ਼ਿਸ਼ ਕੀਤੀ ਕਿ ਆ ਤੁਸੀਂ ਵਾਅਦੇ ਕੀਤੇ ਸੀਗੇ ਤੇ ਤੁਸੀਂ ਆਪਣੇ ਵਾਅਦੇ ਭੁੱਲ ਰਹੇ ਹੋ ਹੁਣ ਇਹਨਾਂ ਗੱਲਾਂ ਦਾ ਉਹ ਗਿਲਾ ਕਰਦੇ ਨੇ ਮੈਂ ਇੱਕ ਦਿਨ ਦੇਖਿਆ ਸੀ ਇਹਨਾਂ ਦੇ ਇੰਟਰਵਿਊ ਇੱਕ ਪੂਰਾ ਸਵਰਾਜ ਜਿਹੜਾ ਮੇਜਰ ਪਾਲਿਸੀ ਇੱਕ ਡਾਕੂਮੈਂਟ ਸੀ ਆਮ ਆਦਮੀ ਪਾਰਟੀ ਦਾ ਇਹਨਾਂ ਦੇ ਕੋਲ ਆ ਮੈਨੂੰ ਲੱਗਦਾ ਹੁਣ 90% ਆਮ ਆਦਮੀ ਪਾਰਟੀ ਦੇ ਐਮਐਲਏਜ਼ ਤੇ ਮਿਨਿਸਟਰਜ਼ ਨੇ ਕਿਸੇ ਨੇ ਸਵਰਾਜ ਦੀ ਕਿਤਾਬ ਦੇਖੀ ਵੀ ਨਹੀਂ ਹੋਣੀ ਪੜਨਾ ਤਾਂ ਕੀ ਸੀਗਾ ਔਰ ਮੇਰਾ ਖਿਆਲ ਹੈ ਕਿ ਅ ਜਿਵੇਂ ਇਹਨਾਂ ਨੇ ਕਿਹਾ ਕਿ ਮੈਨੂੰ ਤਾਂ ਹੁਣ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਨਹੀਂ ਧੜਵੀਆਂ ਨੇ ਕੱਢਿਆ ਵਾ ਅੱਜ ਤੁਸੀਂ ਦੇਖੋ ਗੌਰ ਨਾਲ ਕੇਫੁਲੀ ਆਮ ਆਦਮੀ ਪਾਰਟੀ ਵਿੱਚ ਕੌਣ ਲੋਕ ਨੇ ਇਹਨਾਂ ਦੇ ਐਮ ਐਲ ਏਜ਼ ਜਾਂ ਉਹ ਅਕਾਲੀ ਦਲ ਦੇ ਨਕਾਰੇ ਹੋਏ ਬੰਦੇ ਸੀਗੇ ਜਾਂ ਉਹ ਕਾਂਗਰਸ ਦੇ ਨਕਾਰੇ ਹੋਏ ਬੰਦੇ ਆ ਜਾਂ ਉਹ ਕਿਸੇ ਹੋਰ ਪਾਰਟੀ ਦੇ ਸਿਸਟਮ ਦੇ ਵਿੱਚੋਂ ਜਿੱਥੇ ਕੋਈ ਚਾਂਸ ਨਹੀਂ ਸੀ ਉਹਨਾਂ ਦਾ ਉਹ ਸਾਰੇ ਇਹਨਾਂ ਨੇ ਚੱਕ ਲਏ ਮੇਰੇ ਖਿਆਲ ਆ ਕਿ ਇਕੱਲੇ ਐਮ ਐਲ ਏਜ਼ ਦਾ ਐਨਾਲਿਸਿਸ ਕਰੋਗੇ more than 50% of mlas are uh, they do not belong to the aam aadmi party ideology aur post hun government banne to baad ta nehri lehati ya sare ne sare mlas indulging in rampant corruption kayyan de ta rishtedar drugs lende vi samne video de capture ho gaye sare mlas diyan is waqt properties ban riyan ne aa mera khayal hai ke 4 4 3 3 5 5 6 6 ਕਿੱਲਿਆਂ 'ਚ ਫਾਰਮ ਹਾਊਸ ਬਣ ਰਹੇ ਨੇ ਜਿਹੜਾ ਇੱਕ ਉਹ ਕਹਿੰਦੇ ਸੀ ਨਾ ਕਿ ਮੋਬਾਈਲ ਰਿਪੇਅਰ ਵਾਲਾ ਬੰਦਾ ਸਾਡਾ ਵਾਟੇਵਰ ਇਸ ਨੇਮ ਇਜ਼ ਉਹ ਮੇਰਾ ਖਿਆਲ ਆ ਕਿ ਦੋ ਤਿੰਨ ਕਿੱਲੇ ਵਿੱਚ ਬਣਾ ਰਿਹਾ ਵਾ ਨਾਲੇ ਤੁਸੀਂ ਕਹੀ ਜਾਂਦੇ ਅਸੀਂ ਆਮ ਜਿਹੇ ਬੰਦੇ ਅਸੀਂ ਪੈਂਚਰਾਂ ਵਾਲੇ ਬੰਦੇ ਆਮ ਆਮ ਘਰਾਂ ਦੇ ਮੁੰਡਿਆਂ ਨੂੰ ਕਦੀ ਮੌਕਾ ਨਹੀਂ ਸੀ ਮਿਲਣਾ ਇਹ ਆਮ ਆਦਮੀ ਨੇ ਪਾਰਟੀ ਦੇ ਪਰ ਹੁਣ ਤਾਂ ਉਹ ਖਾਸ ਹੋ ਗਏ ਨਾ ਹੁਣ ਇਹਨਾਂ ਦਾ ਇੱਕ ਆਦਮੀ ਮੈਨੂੰ ਆਊਟ ਆਫ ਦ ਬਲੂ ਮੈਨੂੰ ਫੋਨ ਕਰਕੇ ਤੇ ਮੇਰੇ ਨਾਲ ਗਿਲਾ ਕਰ ਰਿਹਾ ਸੀ ਤੇ ਉਹ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਰਜਵਾੜਾ ਆਂ ਸਮਝਗੇ ਨਾ ਇਹ ਆਮ ਆਦਮੀ ਦਾ ਆਪ ਹੀ ਕਹੀ ਜਾਂਦੇ ਆਪਣੇ ਮੂੰਹੋਂ ਕਿ ਮੈਂ ਤਾਂ ਰਜਵਾੜਾ ਵਾਂ ਮੈਂ ਤਾਂ 150 ਕਿੱਲੇ ਦਾ ਮਾਲਕ ਐ ਸੋ ਇਹ ਜਿਹੜਾ ਜੋ ਕੁਝ ਇਹਨਾਂ ਨੇ ਕੀਤਾ ਬੇਸਿਕਲੀ ਇਹਨਾਂ ਨੇ ਆਪਣੇ ਸਾਰੇ ਵਿਚਾਰਧਾਰਤਾ ਨੂੰ ਟੋਟਲ ਛਿੱਕੇ ਤੇ ਟੰਗ ਦਾ ਵਿੱਚੇ ਕੇਜਰੀ ਵਾਲ ਨੇ ਟੰਗਤਾ ਵਿੱਚੇ ਹੀ ਭਗਵੰਤ ਮਾਨ ਨੇ ਵਿੱਚੇ ਸਸੋੜੀਏ ਨੇ ਔਰ ਅੱਜ ਇਹ ਜਿੰਨਾ ਮਰਜ਼ੀ ਕਹੀ ਜਾਂਣ ਦੂਜਿਆਂ ਨੂੰ ਦੇ ਉਂਗਲੀਆਂ ਉਠਾਈ ਜਾਂਦੇ ਕਿ ਆ ਵੀ ਡਰਗ ਮਾਫੀਆ ਆ ਪਰਿਸ਼ਟਮਾ ਬੰਦਾ ਇਹ ਫਲਾਨਾ ਅਸੀਂ ਐ ਕਰਦੇਾਂਗੇ ਬਟ ਕਦੀ ਇਹਨਾਂ ਨੇ ਅੰਦਰ ਝਾਤ ਮਾਰੀ ਆ ਕਿ ਇਹਨਾਂ ਤੇ 2-2000 ਕਰੋੜ ਰੁਪਏ ਦੇ ਸਕੈਂਡਲ ਦੇ ਇਸ ਵਕਤ ਪੁਖਤਾ ਚਾਰजेस ਨੇ ਚਾਰਜ ਸ਼ੀਟ ਅ ਅਦਾਲਤਾਂ ਚ ਨੇ ਡੇਡਡ ਸਾਲ ਜੇਲ੍ਹਾਂ ਚ ਰਹਿ ਕੇ ਸੁਪਰੀਮ ਕੋਰਟ ਤੋ ਜਾ ਕੇ ਜਮਾਨਤਾ ਹੋਈਆਂ ਇਜ਼ ਥਿਸ ਨਾਟ ਕਰਪਸ਼ਨ ਐਂਡ ਕੇਜਰੀਵਾਲ ਐਂਡ ਆਦਰਸ ਜਿਹੜੇ ਦੂਜਿਆਂ ਨੂੰ ਕਹਿੰਦੇ ਡਰੱਗ ਮਾਫੀਆ ਦੇ ਆਰ ਅਕਿਊਜ਼ਡ ਆਫ ਲਿਕਰਸ ਸਕੈਂਡਲ ਕੀ ਸ਼ਰਾਬ ਡਰੱਗ ਨਹੀਂਗਾ ਜਿਹੋ ਜਿਹੇ ਦੂਜਿਆਂ ਨੂੰ ਕਹਿੰਦੇ ਡਰੱਗ ਮਾਫੀਆ ਉਦਾਂ ਦੇ ਡਰੱਗ ਮਾਫੀਆ ਹੈ ਔਰ 2000 ਕਰੋੜ ਦਾ ਹੁਣ ਕਲਾਸਰੂਮ ਘਟਾਲਾ ਨਿਕਲਿਆ ਨਵਾਂ ਉਹਦੇ ਚ ਏਸੀਬੀ ਨੇ ਉਲਡੀ ਇਹਨਾਂ ਨੂੰ ਮਿਸਟਰ 소ਡੀਅ ਸਤਿੰਦਰ ਜੈਨ ਨੂੰ ਨਾਮਜ਼ਦ ਕਰਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਉਸ ਦਾ ਵੀ ਖਮਿਆਜ਼ਾ ਪੁਕਤਣਾ ਪਵੇਗਾ ਪ੍ਰੋਬੇਬਲੀ ਈਡੀ ਹੈਜ਼ ਆਲਸੋ ਟੇਕਨ ਕੌਗਨਿਜੈਂਸ ਆਫ ਦੋ ਸੋ ਵੇਅਰ ਇਜ਼ ਆhmadmi ਪਾਰਟੀ ਸਟੈਂਡਿੰਗ ਇਸ ਕਰਕੇ ਮੈਂ ਸਮਝਦਾ ਕਿ ਜੋ ਕੁਛ ਨਾਲ ਹੋਇਆ ਮੈਂ ਇਹਨਾਂ ਨਾਲ ਮਿਲਣ ਵਾਸਤੇ ਇਹਨਾਂ ਨਾਲ ਹਮਦਰਦੀ ਕਰਨ ਪਹੁੰਚਿਆ ਕੀ ਲੱਗਦਾ ਹੈ ਕਿਉਂ ਨਿਸ਼ਾਨਾ ਬਣਾਇਆ ਗਿਆ ਗੋਵਰੀ ਦੇ ਪ੍ਰਤਾਪ ਤੋਂ ਸਿਰਫ ਸੱਚ ਬੋਲਣ ਦਾ ਜਿਹੜਾ ਵੀ ਪੰਜਾਬ ਚਾਹੋ ਕੁਮਰ ਬਜੇਪ੍ਰਤਾਪ ਸਿੰਘਾ ਤੁਹਾਡੇ ਨਾਲ ਵੀ ਹੋਇਆ ਜੀ ਚਾਹੇ ਕੋਈ ਤੁਸੀਂ ਸਾਰਿਆਂ ਨੇ ਤੁਸੀਂ ਸਾਰਿਆਂ ਨੇ ਦੇਖਿਆ ਨਾ ਕਿ ਜਦੋਂ ਆਮ ਆਦਮੀ ਪਾਰਟੀ ਨੇ ਕੱਲਾ ਮੈਨੂੰ ਨਹੀਂ ਇਸ ਤਰ੍ਹਾਂ ਕੱਢਿਆ ਇੱਕ ਲੰਬੀ ਕਤਾਰ ਆ ਜਿਨ੍ਹਾਂ ਲੋਕਾਂ ਨੇ ਪਾਰਟੀ ਨੂੰ ਖੜਾ ਕੀਤਾ ਪ੍ਰਸ਼ੰਤ ਪੂਸ਼ਨ ਅਰਗਨ ਜਿਨ੍ਹਾਂ ਨੇ ਮੇਰੇ ਖਲਸ਼ਤ ਆਫੀਸ਼ਲ ਡੋਨੇਸ਼ਨ ਕੀਤੀ 4-5 ਕਰੋੜ ਰੁਪਏ ਦੀ ਇਹਨਾਂ ਦੇ ਅਕਾਊਂਟ ਵਿੱਚ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ ਮਿਸਟਰ ਯਾਦਵ ਜਿਹੜੇ ਕਿ ਬੜੇ ਅੱਛੇ ਕਿਸਾਨ ਆਗੂ ਵੀ ਨੇ ਉਹਨੂੰ ਨਹੀਂ ਬਖਸ਼ਿਆ ਗਿਆ ਕੁਮਾਰ ਵਿਸ਼ਵਾਸ ਨੂੰ ਨਹੀਂ ਬਖਸ਼ਿਆ ਗਿਆ ਪੰਜਾਬ ਚ ਡਾਕਟਰ ਗਾਂਧੀ ਦੇਖੋ ਕਿੱਡੇ ਅੱਛੇ ਬੰਦੇ ਨੇ ਜੀ ਦੁਬਾਰਾ ਐਮਪੀ ਬਣ ਗਏ ਨਾ ਆਪਣੇ ਜ਼ੋਰ ਦੇ ਉੱਤੇ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ ਸੁੱਚਾ ਸਿੰਘ ਛੋਟੇਪੁਰ ਨੂੰ ਵਿਚਾਰੇ ਨੂੰ ਕਿੱਦਾਂ ਉਹਦੀ ਉਹਦੀ ਕੈਰੈਕਟਰ ਅਸੈਸਿਨੇਸ਼ਨ ਕੀਤੀ ਕੋਈ 2 ਲੱਖ ਰੁਪਏ ਦਾ ਇਲਜ਼ਾਮ ਲਾਇਆ ਵੀਡੀਓ ਅਜ ਤੱਕ ਨਹੀਂ ਲੋਕਾਂ ਨੂੰ ਦਿਖਾਈ ਸੋ ਗੁਰਪ੍ਰੀਤ ਸਿੰਘ ਕੁੱਗੀ ਇੱਕ ਐਡਾ ਬਿਹਤਰੀਨ ਕਲਾਕਾਰ ਪੰਜਾਬ ਦਾ ਦੇ ਜਸਟ ਯੂਜ਼ਡ ਹਿਮ ਐਂਡ ਥਰੋ ਹਿਮ ਆਊਟ ਆਫ ਦ ਪਾਰਟੀ ਲਾਈਕਵਾਈਜ਼ ਹੋਰ ਵੀ ਹਰਿੰਦਰ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਆਦ ਡਾਕਟਰ ਦਨਜੀਤ ਸਿੰਘ ਡਾਕਟਰ ਦਿਲਜੀਤ ਸਿੰਘ ਦੇਖੋ ਤੁਹਾਡੇ ਸ਼ਹਿਰ ਦੇ ਅੰਮ੍ਰਿਤਸਰ ਦੇ ਕਿੱਡੇ ਰੀਨੋਨਡ ਵਰਲਡਵਾਈਡ ਆਈ ਸਰਜਨ ਸੀਗੇ ਉਹਨਾਂ ਨੂੰ ਇਸਤੇਮਾਲ ਕੀਤਾ ਔਰ ਮੈਨੂੰ ਤਾਂ ਜਦੋਂ ਲੀਡਰ ਆਫ ਆਪੋਜੀਸ਼ਨ ਹਟਾਇਆ ਗਿਆ ਮੇਰਾ ਤਾਂ ਕੋਈ ਕਸੂਰ ਵੀ ਨਹੀਂ ਸੀਗਾ ਮੈਂ ਤਾਂ ਸਰਕਾਰ ਉਸ ਵਕਤ ਦੀ ਨਾਲ ਲੜ ਰਿਹਾ ਸੀ ਔਰ ਮੇਰੇ ਤੇ ਜਿਹੜਾ ਐਨਡੀਪੀਐਸ ਦਾ ਪਰਚਾ ਇਹਨੇ ਕੀਤਾ ਭਗਵੰਤ ਮਾਨ ਨੇ ਅਰੈਸਟ ਕੀਤਾ ਇਹ ਉਸੇ ਕੇਸ ਚ ਗ੍ਰਿਫਤਾਰ ਕੀਤਾ ਜਿਹੜਾ ਬਤੌਰ ਲੀਡਰ ਆਫ ਆਪੋਜੀਸ਼ਨ ਮੇਰੇ ਤੇ ਥੋਪਿਆ ਗਿਆ ਕਿਉਂਕਿ ਉਸ ਵਕਤ ਮੈਂ ਕੈਬਨਟ ਮਿਨਿਸਟਰ ਨੂੰ ਇਸਤੀਫਾ ਦੇਣ ਤੇ ਮਜਬੂਰ ਕਰਤਾ ਸੀਗਾ ਉਸ ਵਕਤ ਦੀ ਸਰਕਾਰ ਮੇਰੇ ਉਲਟ ਸੀਗੀ ਔਰ ਭਗਵੰਤ ਮਾਨ ਦੀ ਵੀਡੀਓਜ਼ ਆਫਟਨ ਤੋਂ ਤੁਸੀਂ ਦੇਖਿਆ ਮੈਨੂੰ ਕਹਿੰਦਾ ਸੀ ਕਿ ਖੇਰੇ ਨਾਲ ਦਾ ਇਮਾਨਦਾਰ ਆਦਮੀ ਕੋਈ ਸੋ ਕੀ ਹੋ ਰਿਹਾ ਵਾ ਕਿ ਇਹ ਕੇਜਰੀਵਾਲ ਬੇਸਿਕਲੀ ਇਜ਼ ਅ ਡਿਸਪੋਟ ਹੀ ਇਜ਼ ਅ ਡਿਕਟੇਟਰ ਉਹ ਵੱਡਾ ਤਾਨਾਸ਼ਾ ਉਹ ਪਾਰਟੀ ਕੋਈ ਵੀ ਕਿਸੇ ਆਦਮੀ ਨੂੰ ਨਹੀਂ ਰਹਿਣ ਦੇਵੇਗਾ ਆਉਣ ਵਾਲੇ ਸਮੇਂ ਤੂੰ ਤੁਸੀਂ ਦੇਖ ਲੈਣਾ ਜਿਹੜਾ ਮਾੜਾ ਜਿਹਾ ਸਿਰ ਚੱਕੇਗਾ ਉਹਦੀ ਉਹ ਨਸਲ ਕੁਸ਼ੀ ਕਰਦਾ ਵਾ ਔਰ ਇਹ ਕਹਿੰਦੇ ਨੇ ਜੀ ਪੀਏਸੀ ਡਿਸਾਈਡ ਕਰੂਗਾ ਪੀਏਸੀ ਤਾਂ ਇਹਨਾਂ ਦੀ ਇੱਕ ਕਿਚਨ ਵਿੱਚ ਫਿਰਦੀ ਆ ਅਤੀਸ਼ੀ ਕੌਣ ਹੈ ਵਿਚਾਰੀ ਤੁਹਾਡੇ ਖਿਆਲ ਆ ਇਹ ਹੈਜ਼ ਅਨ ਇੰਡੀਪੈਂਡੈਂਟ ਵੌਇਸ ਆ ਜਿਹੜੇ ਸਸੋਡਿਆ ਸਤਿੰਦਰ ਜੈਨ ਆ ਸੌਰਵ ਭਾਰਦਾ ਦੇ ਆਲ ਕਿਚਨ ਕੈਬਿਨੇਟ ਦੇ ਕੈਨੋਟ ਫਿਟ ਇੰਟੂ ਅ ਸਮਾਲ 6x6 ਰੂਮ ਐਂਡ ਇਟ ਇਜ਼ ਪੀਏਸੀ ਕੇਜਰੀਵਾਲ ਉਹਦੇ ਵਿੱਚ ਆਪਣੀ ਹੀ ਚਲਾਉਂਦਾ ਵਾ ਤੇ ਕਿਸੇ ਦੀ ਉੱਥੇ ਸੁਣਦਾ ਨਾ ਮੈਂ ਸਾਰਾ ਅੰਦਰੋਂ ਅੰਨਾਰ ਕੰਮ ਕਰਨ ਤੋਂ ਬਾਅਦ ਦੇਖਿਆ ਵਾ ਸੋ ਮੈਂ ਲੰਬੀ ਗੱਲ ਨਾ ਕਰਦਾ ਮੈਂ ਕਹੂੰਗਾ ਠੀਕ ਹੈ ਕੋਵਰ ਮੀਟਰ ਪ੍ਰਤਾਜੂਨਸ ਕਰਕੇ ਲੈਂਦਾ ਕਿ ਅੰਕਾਰੀ ਅਲੀਸੀ ਇਸ ਕਰਕੇ ਲੈਂਦਾ ਨਹੀਂ ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਆਪ ਹੀ ਉਹਨਾਂ ਨੇ ਕਿਹਾ ਇਹਨਾਂ ਦਾ ਤਾਂ ਹਲੇ ਆਈਪੀਐਸ ਦਾ ਪੁਲਿਸ ਕਰੀਅਰ ਰਹਾ ਬਹੁਤ ਉੱਤੇ ਸੀਗਾ ਡੀਜੀਪੀ ਲੈਵਲ ਤੱਕ ਜਾ ਸਕਦੇ ਸੀਗੇ ਲੇਕਿਨ ਇਹਨਾਂ ਨੂੰ ਮਿਸਲੀਡ ਕਰਕੇ ਝੂਠੇ ਵਾਅਦੇ ਕਰਕੇ ਇਹਨੂੰ ਨਾਲ ਲਿਆਂਦਾ ਜਸਟ ਇਲੈਕਸ਼ਨ ਜਿੱਤਣ ਵਾਸਤੇ ਇਹਨਾਂ ਨੂੰ ਨਾਲ ਵਰਤਿਆ ਗਿਆ ਵਾ ਸੋ ਬੇਸਿਕਲੀ ਦਿਸ ਪਾਰਟੀ ਯੂਜ਼ਸ ਥrows out a person ਐਂਡ ਦੇ tries to destroy the career ਮੇਰਾ ਮੇਰਾ ਤਾਂ ਡਿਸਟロイ ਕਰ ਦਿੱਤਾ ਵਾਹਿਗੁਰੂ ਅਕਾਲਪੁਰਖ ਨੇ ਤੇ ਭਲਾਤ ਦੇ ਲੋਕਾਂ ਨੇ ਮੈਨੂੰ ਵੋਟ ਪਾ ਕੇ ਦੁਬਾਰਾ ਅਸੈਂਬਲੀ ਚ ਭੇਜਿਆ ਇਹਨਾਂ ਨੇ ਤਾਂ ਆਪਣੇ ਵੱਲੋਂ ਮੈਨੂੰ ਵਰਕਾ ਪਾੜ ਦਿੱਤਾ ਸੀਗਾ ਫੁਲਕਾ ਦਾ ਫੁਲਕਾ ਸਾਹਿਬ ਫੁਲਕਾ ਸਾਹਿਬ ਦੇਖੋ ਕਿੰਡੇ ਅੱਛੇ ਵਿਦਵਾਨ ਬੰਦੇ ਨੇ ਇੱਕ ਗੁਰਸਿੱਖ ਬੰਦਾ ਜਿਹੜਾ 84 ਦੇ ਕਤਲੇਆਮ ਦੀ ਸਾਰਾ ਕੈਰੀਅਰ ਲਾ ਦਿੱਤਾ ਉਸੇ ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਣ ਉਹਨਾਂ ਨੂੰ ਵੀ ਸਫੋਕੇਟ ਕਰ ਦਿੱਤਾ ਸੋ ਇਹ ਪੋਜੀਸ਼ਨ ਕਿਸੇ ਦੇ ਪਰਿਵਾਰ ਦੇ ਨਾਲ ਖੜਨਾ ਪੁਰਜੀ ਜੀ ਪ੍ਰਤਾਪ ਨੇ ਸਿਰਫ ਇੰਨੀ ਗੱਲ ਕਹੀ ਸੀ ਕਿ ਪਰਿਵਾਰ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਨੇ ਵੀ ਇਸ ਤਰ੍ਹਾਂ ਜ਼ਲੀਲ ਨਹੀਂ ਕਰਨਾ ਚਾਹੀਦਾ ਕਿ ਕਿਸੇ ਦੇ ਪਰਿਵਾਰ ਦੇ ਨਾਲ ਹਮਦਰਦੀ ਕਰਨੀ ਉਸ ਨੂੰ ਅਸੀਂ ਪਾਰਟੀ ਵਿਰੋਧੀ ਗਤੀਵਿਧੀ ਕਹਿੰਦੇ ਦੇਖੋ ਦੇਖੋ ਗੱਲ ਇਹ ਆ ਲੈਟ ਮੀ ਸੈੱਟ ਦਾ ਰਿਕਾਰਡ ਸਟ੍ਰੇਟ ਬਿਕਰਮਜੀਤਿਆ ਦੀ ਅਰੈਸਟ ਜਿਸ ਢੰਗ ਦੇ ਨਾਲ ਸਿਵਲ ਕੱਪੜਿਆਂ ਚ 30 40 ਬੰਦੇ ਅੰਦਰ ਘਰਾਂ ਚ ਬਦਮਾਸ਼ਾ ਵਾਂਗੂ ਵੜ ਕੇ ਗਏ ਨਾ ਸਰਚ ਵਾਰਡ ਨਾ ਅਰੈਸਟ ਵਾਰਡ ਉਹਦਾ ਸਾਰਿਆਂ ਨੇ ਕੰਡੈਮ ਕੀਤਾ ਵਰਲਡਵਾਈਡ ਉਹਦੇ ਕੁਮਰਬੀਜ ਪ੍ਰਤਾਪ ਸੋ ਉਹਨਾਂ ਨੇ ਔਰ ਇਹਨਾਂ ਨੇ ਗੱਲ ਬੜੀ ਅੱਛੀ ਕਹੀ ਹੈ ਇਹਨਾਂ ਨੇ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੇ ਕਿ ਹਾਈ ਕੋਰਟ ਦਾ ਉਹਦਾ ਬੇਲ ਆਰਡਰ ਕਢਾ ਲਓ 2022 ਦਾ 6 ਮਹੀਨੇ ਆਮ ਆਦਮੀ ਪਾਰਟੀ ਦੀ ਉਹ ਜੇਲ੍ਹ ਚ ਰਿਹਾ ਜਿਹੜਾ 5 ਮਹੀਨੇ ਉਹ ਆਮ ਆਦਮੀ ਪਾਰਟੀ ਦੀ ਕਸਟਡੀ ਵਿੱਚ ਰਿਹਾ ਇਹਨਾਂ ਨੇ ਕੀ ਐਨਡੀਪੀਐਸ ਕੇਸ ਵਿੱਚ ਬਿਕਰਮਜੀਤਿਆ ਦਾ ਕੋਈ ਰਿਮਾਂ ਉਹਨੂੰ ਕਿਤੇ ਪ੍ਰੋਡਕਸ਼ਨ ਬਰਡਨ ਦੇ ਉੱਤੇ ਲੈ ਕੇ ਕਿਤੇ ਗਏ ਚਾਰ ਸਾਲ ਹੋ ਗਏ ਕਾਂਗਰਸ ਦੀ ਐਫਆਈਆਰ ਦਰਜ ਸੀਗੀ ਕਾਂਗਰਸ ਵਿਲੇ ਦਾ ਅਰੈਸਟ ਹੋਇਆ ਵਿਕਰਮ ਜਿੱਠਿਆ ਕਿ ਇਹਨਾਂ ਨੇ ਚਾਰ ਸਾਲ ਹੁਣ ਸਾਢੇ 3 ਸਾਲ ਇਹਨਾਂ ਦਾ ਟਿਨਿਓਰ ਆ 95% ਟਿਨਿਓਰ ਕਿ ਚਾਰਜ ਸ਼ੀਟ ਫਾਈਲ ਕੀਤੀ ਐਨਡੀਪੀਐਸ ਕੇਸ ਵਿੱਚ ਨਹੀਂ ਕੀਤੀ ਅੱਛਾ ਪ੍ਰੋਪਾਗੈਂਡਾ ਹੋਣ ਕਰ ਰਹੇ ਨੇ ਕਿ ਐਨਡੀਪੀਐਸ ਫੜਿਆ ਵਾ ਕਿ ਅਸੀਂ ਐਨਡੀਪੀਐਸ ਨਸ਼ੇ ਦੇ ਤਸਕਰ ਬਖਸ਼ਾਂਗੇ ਨਹੀਂ ਤੇ ਕਾਰਵਾਈ ਕਰਾ ਚਰਾਰੇ ਨੇ ਡਿਸਪਰੋਪੋਰਸ਼ਨਲ ਐਸੈਟਸ ਦੀ ਜੋ ਆਮ ਆਦਮੀ ਪਾਰਟੀ ਆਪਣੇ ਉਸੂਲਾਂ ਤੋਂ ਭਟਕੀ ਹੋਈ ਪਾਰਟੀ ਆ ਜੋ ਉਹਨਾਂ ਨੇ ਇੱਕ ਅਨ ਡੈਮੋਕਰੈਟਿਕ ਅਨ ਕਨਸਟੀਟਿਊਸ਼ਨਲ ਆਪਣੇ ਹੀ ਆਈਡੀਓਲੋਜੀ ਦੇ ਖਿਲਾਫ ਜਿਹੜਾ ਫੈਸਲਾ ਲਿਆ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੂੰ ਪਾਰਟੀ ਚੋਂ 5 ਸਾਲ ਲਈ 6 ਸਾਲ ਲਈ ਸਸਪੈਂਡ ਕੀਤਾ ਉਹਦੀ ਅਸੀਂ ਸਖਤ ਨਿਖੇਧੀ ਕਰਦੇ ਆਂ ਔਰ ਮੈਂ ਇਹਨਾਂ ਦੇ ਨਾਲ ਇੱਥੇ ਮਿਲਣ ਆਸਤੇ ਆਇਆ ਇਹਨਾਂ ਨਾਲ ਹਮਦਰਦੀ ਪ੍ਰਗਟ ਕਰਨ ਆਸਤੇ ਔਰ ਜਿਹੜੇ ਇਸ਼ੂਸ ਕੁਮਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ ਬਤੌਰ ਐਮ ਐਲ ਏ ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ ਪਿਛਲੇ ਸਾਢੇ 3 ਸਾਲ ਚ ਉਠਾਏ ਨੇ ਉਹ ਕਾਬਲੇ ਤਾਰੀਫ ਨੇ ਔਰ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹੀਦਾ ਕਿ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਇਹ ਕੰਸਿਸਟੈਂਟਲੀ ਇਹਨਾਂ ਨੇ ਆਪਣਾ ਜਿਹੜਾ ਪੱਖ ਆ ਉਹ ਵਿਧਾਨ ਸਭਾ ਦੇ ਅੰਦਰ ਬੜੇ ਜ਼ੋਰਦਾਰ ਤਰੀਕੇ ਨਾਲ ਰੱਖਿਆ ਵੀ ਤੇ ਰੱਖਣ ਦੀ ਕੋਸ਼ਿਸ਼ ਵੀ ਕੀਤੀ ਪਿਛਲੇ ਕੁਝ ਸਮੇਂ ਤੋਂ ਇਹਨਾਂ ਤੇ ਵੀ ਉਹੀ ਗਾਜ ਡਿਗਰੀ ਸੀ ਜਿਹੜੀ ਖੈਰੇ ਤੇ ਤੇ ਵਿਰੋਧੀਆਂ ਤੇ ਡਿਗਰੀ ਹੈ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ ਇਰੈਲੇਵੈਂਟ ਇਸ਼ੂ ਦੇ ਉੱਤੇ ਟਾਈਮ ਦਿੰਦਾ ਸਪੀਕਰ ਇਸ ਕਰਕੇ ਇਹਨਾਂ ਨੇ ਜਿਹੜਾ ਉਹ ਬੇਅਦਬੀਆਂ ਦੇ ਉੱਤੇ ਕੰਮ ਕੀਤਾ ਬਤੌਰ ਪਹਿਲਾ ਐਸ ਆਈਪੀਐਸ ਆਫਸਰ ਫਿਰ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਰਿਪੀਟ ਕਰਨ ਦੀ ਲੋੜ ਨਹੀਂ ਕਿਵੇਂ ਮੋਟੀਵੇਟ ਕਰਕੇ ਪਾਰਟੀ ਜੁਆਇਨ ਕਰਾਈ ਔਰ ਕਿਆ ਕਿ ਇਹ ਸਾਡਾ ਇੱਕ ਇੰਪੋਰਟੈਂਟ ਪੱਖ ਦੇਖਣਗੇ ਬੇਦਬੀਆਂ ਦਾ ਔਰ ਇਸ਼ਾਰਤ ਨੇ ਕਿਹਾ ਸੀਗਾ ਕਿ ਇਹਨਾਂ ਨੂੰ ਇੱਕ ਚੰਗਾ ਅਹੁਦੇ ਦੇ ਉੱਤੇ ਬਰਾਜਮਾਨ ਕਰਾਉਣਗੇ ਬਰਾਜਮਾਨ ਤਾਂ ਕੀ ਕਰਾਉਣਾ ਸੀਗਾ ਪਿਛਲੇ 2.5 3.5 ਸਾਲ ਤੋਂ ਇਨਾਂ ਨਾਲ ਵੀ ਉਹੀ ਵਿਤਕਰਾ ਹੋ ਰਿਹਾ ਜਿਹੜਾ ਕੋਈ ਵੀ ਆਵਾਜ਼ ਪੰਜਾਬ ਦੇ ਹਿੱਤ ਵਿੱਚ ਅਗਰ ਇਹ ਵੀ ਜਾ ਕੇ ਉਹਨਾਂ ਦੇ ਪੈਰ ਫੜ ਲੈਂਦੇ ਜਿਵੇਂ ਕਿ ਆ ਜਿਹੜੇ 91 92 ਬੰਦੂਆ ਮਜ਼ਦੂਰ ਮੈਂ ਕਹਿੰਨਾ ਤੇ ਇਹਨਾਂ ਦਾ ਇਹਨਾਂ ਨੂੰ ਵੀ ਬਜ਼ਾਰਤ ਮਿਲ ਸਕਦੀ ਸੀ ਇਹਨਾਂ ਦਾ ਵੀ ਟੋਟਾ ਟਿੱਪਾ ਬਣ ਸਕਦਾ ਸੀ ਬਟ ਕਿਤੇ ਨਾ ਕਿਤੇ ਇਹਨਾਂ ਨੇ ਡਰੱਗਸ ਦੇ ਮਸਲੇ ਤੇ ਵੀ ਕੰਸਿਸਟੈਂਟਲੀ ਆਪਣੀ ਆਵਾਜ਼ ਰੱਖੀ ਆ ਔਰ ਗਵਰਨਮੈਂਟ ਨੂੰ ਸਵਾਲ ਹੀ ਨਹੀਂ ਹੁੰਦਾ ਕਿ ਗਵਰਨਮੈਂਟ ਦੀ ਨਿਖੇਧੀ ਨਹੀਂ ਕਰ ਰਹੇ ਸੀਗੇ ਇਹ ਆਪਣੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਇਹ ਅਰਵਿੰਦ ਕੇਜਰੀਵਾਲ ਨੂੰ ਪਰਸਨਲੀ ਵੀ ਮਿਲੇ ਆ ਭਗਵੰਤ ਮਾਨ ਨੂੰ ਵੀ ਮੀਟਿੰਗਾਂ ਦੇ ਵਿੱਚ ਗਵਰਨਮੈਂਟ ਨੂੰ ਕੋਸ਼ਿਸ਼ ਕੀਤੀ ਕਿ ਆ ਤੁਸੀਂ ਵਾਅਦੇ ਕੀਤੇ ਸੀਗੇ ਤੇ ਤੁਸੀਂ ਆਪਣੇ ਵਾਅਦੇ ਭੁੱਲ ਰਹੇ ਹੋ ਹੁਣ ਇਹਨਾਂ ਗੱਲਾਂ ਦਾ ਗਿਲਾ ਕਰਦੇ ਨੇ ਮੈਂ ਇੱਕ ਦਿਨ ਦੇਖਿਆ ਸੀ ਇਹਨਾਂ ਦਾ ਇੰਟਰਵਿਊ ਇੱਕ ਪੂਰਾ ਸਵਰਾਜ ਜਿਹੜਾ ਮੇਜਰ ਪਾਲਿਸੀ ਡਾਕੂਮੈਂਟ ਸੀ ਆਮ ਆਦਮੀ ਪਾਰਟੀ ਦਾ ਇਹਨਾਂ ਦੇ ਕੋਲ ਆ ਮੈਨੂੰ ਲੱਗਦਾ ਹੁਣ 90% ਆਮ ਆਦਮੀ ਪਾਰਟੀ ਦੇ ਐਮਐਲਏਸ ਤੇ ਮਨਿਸਟਰਸ ਨੇ ਕਿਸੇ ਨੇ ਸਵਰਾਜ ਦੀ ਕਿਤਾਬ ਦੇਖੀ ਵੀ ਨਹੀਂ ਹੋਣੀ ਪੜ੍ਹਨਾ ਤਾਂ ਕੀ ਸੀਗਾ ਔਰ ਮੇਰਾ ਖਿਆਲ ਹੈ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਮੈਨੂੰ ਤਾਂ ਹੁਣ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਨਹੀਂ ਧੜਵੀਆਂ ਨੇ ਕੱਢਿਆ ਵਾ ਅੱਜ ਤੁਸੀਂ ਦੇਖੋ ਗੌਰ ਨਾਲ ਕੇਫੁਲੀ ਆਮ ਆਦਮੀ ਪਾਰਟੀ ਵਿੱਚ ਕੌਣ ਲੋਕ ਨੇ ਇਹਨਾਂ ਦੇ ਐਮ ਐਲ ਏਜ਼ ਜਾਂ ਹੋ ਅਕਾਲੀ ਦਲ ਦੇ ਨਕਾਰੇ ਹੋਏ ਬੰਦੇ ਸੀਗੇ ਜਾਂ ਉਹ ਕਾਂਗਰਸ ਦੇ ਨਕਾਰੇ ਹੋਏ ਬੰਦੇ ਆ ਜਾਂ ਉਹ ਕਿਸੇ ਹੋਰ ਪਾਰਟੀ ਦੇ ਸਿਸਟਮ ਦੇ ਵਿੱਚੋਂ ਜਿੱਥੇ ਕੋਈ ਚਾਂਸ ਨਹੀਂ ਸੀ ਉਹਨਾਂ ਦਾ ਉਹ ਸਾਰੇ ਇਹਨਾਂ ਨੇ ਚੱਕ ਲਏ ਮੇਰੇ ਖਿਆਲ ਆ ਕਿ ਇਕੱਲੇ ਐਮ ਐਲ ਏਜ਼ ਦਾ ਐਨਾਲਿਸਿਸ ਕਰੋਗੇ ਮੋਰ ਦਨ 50% ਆ ਐਮ ਐਲ ਏਜ਼ ਆ ਔਰ ਦੇ ਡੂ ਨਾਟ ਬਿਲੋਂਗ ਟੂ ਦੀ ਆਮ ਆਦਮੀ ਪਾਰਟੀ ਆਈਡੀਓਲੋਜੀ ਔਰ ਪੋਸਟ ਹੁਣ ਗਵਰਨਮੈਂਟ ਬਣਨ ਤੋਂ ਬਾਅਦ ਤਾਂ ਨੇਰੀ ਲਿਆਤੀ ਆ ਸਾਰੇ ਨੇ ਸਾਰੇ ਐਮਐਲਏਸ ਇੰਡਲਜਿੰਗ ਇਨ ਰੈਂਪੈਂਟ ਕਰਪਸ਼ਨ ਕਈਆਂ ਦੇ ਤਾਂ ਰਿਸ਼ਤੇਦਾਰ ਡਰੱਗਸ ਲੈਂਦੇ ਵੀ ਸਾਹਮਣੇ ਵੀਡੀਓ ਦੇ ਕੈਪਚਰ ਹੋ ਗਏ ਸਾਰੇ ਐਮਐਲਏਸ ਦੀਆਂ ਇਸ ਵਕਤ ਪ੍ਰਾਪਰਟੀਆਂ ਬਣ ਰਹੀਆਂ ਨੇ ਆ ਮੇਰਾ ਖਿਆਲ ਆ ਕਿ ਚਾਰ ਚਾਰ ਤਿੰਨ ਤਿੰਨ ਪੰਜ ਪੰਜ ਛੇ ਛੇ ਕਿੱਲਿਆਂ ਚ ਫਾਰਮ ਹਾਊਸ ਬਣ ਰਹੇ ਨੇ ਜਿਹੜਾ ਇੱਕੋ ਕਹਿੰਦੇ ਸੀ ਨਾ ਕਿ ਮੋਬਾਈਲ ਰਿਪੇਅਰ ਵਾਲਾ ਬੰਦਾ ਸਾਡਾ ਵਾਟਐਵਰ ਇਸ ਨੇਮ ਇਜ਼ ਉਹ ਮੇਰਾ ਖਿਆਲ ਹੈ ਕਿ ਦੋ ਤਿੰਨ ਕਿੱਲੇ ਵਿੱਚ ਬਣਾ ਰਿਆ ਵਾ ਨਾਲੇ ਤੁਸੀਂ ਕਹੀ ਜਾਂਦੇ ਅਸੀਂ ਆਮ ਜੇ ਬੰਦੇ ਅਸੀਂ ਪੈਂਚਰਾਂ ਵਾਲੇ ਬੰਦੇ ਆਮ ਆਮ ਘਰਾਂ ਦੇ ਮੁੰਡਿਆਂ ਨੂੰ ਕਦੀ ਮੌਕਾ ਨਹੀਂ ਸੀ ਮਿਲਣਾ ਇਹ ਆਮ ਆਦਮੀ ਨੇ ਪਾਰਟੀ ਨੂੰ ਦਵਾਇਆ ਪਰ ਹੁਣ ਤਾਂ ਉਹ ਖਾਸ ਹੋ ਗਏ ਨਾ ਹੁਣ ਇਹਨਾਂ ਦਾ ਇੱਕ ਆਦਮੀ ਮੈਨੂੰ ਆਊਟ ਆਫ ਦਾ ਬਲੂ ਮੈਨੂੰ ਫੋਨ ਕਰਕੇ ਤੇ ਮੇਰੇ ਨਾਲ ਗਿਲਾ ਕਰ ਰਿਹਾ ਸੀ ਤੂੰ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਰਜਵਾੜਾ ਵਾਂ ਸਮਝ ਗਏ ਨਾ ਇਹ ਆਮ ਆਦਮੀ ਤਾਂ ਆਪ ਹੀ ਕਹੀ ਜਾਂਦੇ ਆਪਣੇ ਮੂੰਹੋਂ ਕਿ ਮੈਂ ਤਾਂ ਰਜਵਾੜਾ ਵਾਂ ਮੈਂ ਤਾਂ 150 ਕਿੱਲੇ ਦਾ ਮਾਲਕ ਆ ਸੋ ਇਹ ਜਿਹੜਾ ਜੋ ਕੁਝ ਇਹਨਾਂ ਨੇ ਕੀਤਾ ਬੇਸਿਕਲੀ ਇਹਨਾਂ ਨੇ ਆਪਣੇ ਸਾਰੇ ਵਿਚਾਰਧਾਰਾ ਨੂੰ ਟੋਟਲ ਛਿੱਕੇ ਤੇ ਟੰਗ ਦਾ ਵਿੱਚੇ ਕੇਜਰੀਵਾਲ ਨੇ ਟੰਗਤਾ ਵਿੱਚੇ ਹੀ ਭਗਵੰਤ ਮਾਨ ਨੇ ਵਿੱਚੇ ਸਿਸੋੜੀਏ ਨੇ ਔਰ ਅੱਜ ਇਹ ਜਿੰਨਾ ਮਰਜੀ ਕਹੀ ਜਾਂਣ ਦੂਜਿਆਂ ਨੂੰ ਦੇ ਉਂਗਲੀਆਂ ਉਠਾਈ ਜਾਂਦੇ ਕਿ ਆ ਵੀ ਡਰਗ ਮਾਫੀਆ ਆ ਪਰਿਸ਼ਟਮਾ ਬੰਦਾ ਇਹ ਫਲਾਨਾ ਅਸੀਂ ਐ ਕਰਦੇਾਂਗੇ ਬਟ ਕਦੀ ਇਹਨਾਂ ਨੇ ਅੰਦਰ ਝਾਤ ਮਾਰੀ ਆ ਕਿ ਇਹਨਾਂ ਤੇ 2-2000 ਕਰੋੜ ਰੁਪਏ ਦੇ ਸਕੈਂਡਲ ਦੇ ਇਸ ਵਕਤ ਪੁਖਤਾ ਚਾਰਜਸ ਨੇ ਚਾਰਜ ਸ਼ੀਟ ਅਦਾਲਤਾਂ 'ਚ ਨੇ ਡੇਡਿਡ ਸਾਲ ਅ ਜੇਲਾ ਚ ਰਹਿ ਕੇ ਸੁਪਰੀਮ ਕੋਰਟ ਤੋ ਜਾ ਕੇ ਜਮਾਨਤਾ ਹੋਈਆਂ ਇਸ ਥਿਸ ਨੋਟ ਕਰਪਸ਼ਨ ਐਂਡ ਕੇਜਰੀਵਾਲ ਐਂਡ ਅਦਰਸ ਜਿਹੜੇ ਦੂਜਿਆਂ ਨੂੰ ਕਹਿੰਦੇ ਡਰਗ ਮਾਫੀਆ ਦੇ ਆਰ ਅਕਿਊਜ਼ਡ ਆਫ ਲਿਕਰਸ ਸਕੈਂਡਲ ਕੀ ਸ਼ਰਾਬ ਡਰਗ ਨਹੀਂਗਾ ਜਿਹੋ ਜਿਹੇ ਦੂਜਿਆਂ ਨੂੰ ਕਹਿੰਦੇ ਡਰਗ ਮਾਫੀਆ ਉਦਾਂ ਦੇ ਡਰਗ ਮਾਫੀਆ ਹੈ ਔਰ 2000 ਕਰੋੜ ਦਾ ਹੁਣ ਕਲਾਸਰੂਮ ਘਟਾਲਾ ਨਿਕਲਿਆ ਨਵਾ ਉਹਦੇ ਚ ਏਸੀਬੀ ਨੇ ਆਲਰੇਡੀ ਇਹਨਾਂ ਨੂੰ ਮਿਸਟਰ ਸੋਡੀਅਸ ਸਤਿੰਦਰ ਜੈਨ ਨੂੰ ਨਾਮਜ਼ਦ ਕਰਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਉਸ ਦਾ ਵੀ ਖਮਿਆਜ਼ਾ ਭੁਗਤਣਾ ਪਵੇਗਾ ਪ੍ਰੋਬੇਬਲੀ ਈਡੀ ਹੈਜ਼ ਆਲਸੋ ਟੇਕਨ ਕੌਗਨੀਸੈਂਸ ਆਫ ਦੋ ਸੋ ਵੇਅਰ ਇਜ਼ ਆਮ ਆਦਮੀ ਪਾਰਟੀ ਸਟੈਂਡਿੰਗ ਇਸ ਕਰਕੇ ਮੈਂ ਸਮਝਦਾ ਕਿ ਜੋ ਕੁਛ ਨਾਲ ਹੋਇਆ ਮੈਂ ਇਹਨਾਂ ਨਾਲ ਮਿਲਣ ਵਾਸਤੇ ਇਹਨਾਂ ਨਾਲ ਹਮਦਰਦੀ ਕਰਨ ਪਹੁੰਚਾ ਅਸਲ ਕੀ ਲੱਗਦਾ ਹੈ ਕਿਉਂ ਨਿਸ਼ਾਨਾ ਬਣਾਇਆ ਗਿਆ ਕੋਰ ਬਿਜੇ ਪ੍ਰਤਾਪ ਸਿੰਘ ਸਿਰਫ ਸੱਚ ਬੋਲਣ ਦਾ ਜਿਹੜਾ ਵੀ ਪੰਜਾਬ ਚ ਚਾਹੇ ਉਹ ਕੁਮਰ ਬਿਜੇ ਪ੍ਰਤਾਪ ਸਿੰਘ ਆ ਤੁਹਾਡੇ ਨਾਲ ਵੀ ਹੋਇਆ ਜੀ ਚਾਹੇ ਕੋਈ ਤੁਸੀਂ ਸਾਰਿਆਂ ਨੇ ਤੁਸੀਂ ਸਾਰਿਆਂ ਨੇ ਦੇਖਿਆ ਨਾ ਕਿ ਜਦੋਂ ਆਮ ਆਦਮੀ ਪਾਰਟੀ ਨੇ ਕੱਲਾ ਮੈਨੂੰ ਨਹੀਂ ਇਸ ਤਰ੍ਹਾਂ ਕੱਢਿਆ ਇੱਕ ਲੰਬੀ ਕਤਾਰ ਆ ਜਿਨ੍ਹਾਂ ਲੋਕਾਂ ਨੇ ਪਾਰਟੀ ਨੂੰ ਖੜਾ ਕੀਤਾ ਪ੍ਰਸ਼ਾਂਤ ਪੂਸ਼ਨ ਅਰਗਨ ਜਿਨ੍ਹਾਂ ਨੇ ਮੇਰੇ ਖਿਆਲਸ਼ਾ ਅਫੀਸ਼ਲ ਡੋਨੇਸ਼ਨ ਕੀਤੀ 4-5 ਕਰੋੜ ਰੁਪਏ ਦੀ ਇਹਨਾਂ ਦੇ ਅਕਾਊਂਟ ਵਿੱਚ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ ਮਿਸਟਰ ਯਾਦਵ ਜਿਹੜੇ ਕਿ ਬੜੇ ਅੱਛੇ ਕਿਸਾਨ ਆਗੂ ਵੀ ਨੇ ਉਹਨੂੰ ਨਹੀਂ ਬਖਸ਼ਿਆ ਗਿਆ ਕੁਮਾਰ ਵਿਸ਼ਵਾਸ ਨੂੰ ਨਹੀਂ ਬਖਸ਼ਿਆ ਗਿਆ ਪੰਜਾਬ ਚ ਡਾਕਟਰ ਗਾਂਧੀ ਦੇਖੋ ਕਿੱਡੇ ਅੱਛੇ ਬੰਦੇ ਨੇ ਜੀ ਦੁਬਾਰਾ ਐਮਪੀ ਬਣ ਗਏ ਨਾ ਆਪਣੇ ਜ਼ੋਰ ਦੇ ਉੱਤੇ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ ਸੁਚਾ ਸਿੰਘ ਛੋਟੇਪੁਰ ਨੂੰ ਵਿਚਾਰੇ ਨੂੰ ਕਿਦਾਂ ਉਹਦੀ ਉਹਦੀ ਕੈਰੈਕਟਰ ਅਸੈਸਿਨੇਸ਼ਨ ਕੀਤੀ ਕੋਈ 2 ਲੱਖ ਰੁਪਏ ਦਾ ਇਲਜ਼ਾਮ ਲਾਇਆ ਵੀਡੀਓ ਅਜੇ ਤੱਕ ਨਹੀਂ ਲੋਕਾਂ ਨੂੰ ਦਿਖਾਈ ਸੋ ਗੁਰਪ੍ਰੀਤ ਸਿੰਘ ਖੁੱਗੀ ਇੱਕ ਐਡਾ ਬਿਹਤਰੀਨ ਕਲਾਕਾਰ ਪੰਜਾਬ ਦਾ ਦੇ ਜਸਟ ਯੂਜ਼ਡ ਹਿਮ ਐਂਡ ਥਰੂ ਹਿਮ ਆਊਟ ਆਫ ਦ ਪਾਰਟੀ ਲਾਈਕਵਾਇਜ਼ ਹੋਰ ਵੀ ਹਰਿੰਦਰ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਆਦ ਡਾਕਟਰ ਗੰਜੀਤ ਸਿੰਘ ਡਾਕਟਰ ਦਲਜੀਤ ਸਿੰਘ ਦੇਖੋ ਤੁਹਾਡੇ ਸ਼ਹਿਰ ਦੇ ਅੰਮ੍ਰਿਤਸਰ ਦੇ ਕਿੱਡੇ ਰੀਨੋਨਡ ਵਰਲਡਵਾਈਡ ਆਈ ਸਰਜਨ ਸੀਗੇ ਉਹਨਾਂ ਨੂੰ ਇਸਤੇਮਾਲ ਕੀਤਾ ਔਰ ਮੈਨੂੰ ਤਾਂ ਜਦੋਂ ਲੀਡਰ ਆਫ ਆਪੋਜੀਸ਼ਨ ਹਟਾਇਆ ਗਿਆ ਮੇਰਾ ਤਾਂ ਕੋਈ ਕਸੂਰ ਵੀ ਨਹੀਂ ਸੀਗਾ ਮੈਂ ਤਾਂ ਸਰਕਾਰ ਉਸ ਵਕਤ ਦੀ ਨਾਲ ਲੜ ਰਿਹਾ ਸੀ ਔਰ ਮੇਰੇ ਤੇ ਜਿਹੜਾ ਐਨਡੀਪੀਐਸ ਦਾ ਪਰਚਾ ਇਹਨੇ ਕੀਤਾ ਭਗਵੰਤ ਮਾਨ ਨੇ ਅਰੈਸਟ ਕੀਤਾ ਇਹ ਉਸੇ ਕੇਸ 'ਚ ਗ੍ਰਿਫਤਾਰ ਕੀਤਾ ਜਿਹੜਾ ਬਤੌਰ ਲੀਡਰ ਆਫ ਆਪੋਜੀਸ਼ਨ ਮੇਰੇ ਤੇ ਥੋਪਿਆ ਗਿਆ ਕਿਉਂਕਿ ਉਸ ਵਕਤ ਮੈਂ ਇੱਕ ਕੈਬਨਿਟ ਮਿਨਿਸਟਰ ਨੂੰ ਅਸਤੀਫਾ ਦੇਣ ਤੇ ਮਜਬੂਰ ਕਰਤਾ ਸੀਗਾ ਉਸ ਵਕਤ ਦੀ ਸਰਕਾਰ ਮੇਰੇ ਉਲਟ ਸੀਗੀ ਔਰ ਭਗਵੰਤ ਮਾਨ ਦੀ ਵੀਡੀਓਜ਼ ਆਫਟਨ ਤੋਂ ਤੁਸੀਂ ਦੇਖਿਆ ਮੈਨੂੰ ਕਹਿੰਦਾ ਸੀ ਕਿ ਖੇਰੇ ਨਾਲ ਦਾ ਇਮਾਨਦਾਰ ਆਦਮੀ ਕੋਈ ਸੋ ਕੇਜਰੀਵਾਲ ਬੇਸਿਕਲੀ ਇਜ਼ ਅ ਡਿਸਪੋਟ ਹੀ ਇਜ਼ ਅ ਡਿਕਟੇਟਰ ਉਹ ਵੱਡਾ ਤਾਨਾਸ਼ਾ ਉਹ ਪਾਰਟੀ ਕੋਈ ਵੀ ਕਿਸੇ ਆਦਮੀ ਨੂੰ ਨਹੀਂ ਰਹਿਣ ਦੇਵੇਗਾ ਆਉਣ ਵਾਲੇ ਸਮੇਂ ਤੂੰ ਤੁਸੀਂ ਦੇਖ ਲੈਣਾ ਜਿਹੜਾ ਮਾੜਾ ਜਿਹਾ ਸਿਰ ਚੱਕੇਗਾ ਉਹਦੀ ਉਹ ਨਸਲ ਕੁਸ਼ੀ ਕਰਦਾ ਵਾ ਔਰ ਇਹ ਕਹਿੰਦੇ ਨੇ ਜੀ ਪੀਏਸੀ ਡਿਸਾਈਡ ਕਰੂਗਾ ਪੀਏਸੀ ਤਾਂ ਇਹਨਾਂ ਦੀ ਇੱਕ ਕਿਚਨ ਵਿੱਚ ਫਿਰਦੀ ਆ ਆਤੀਸ਼ੀ ਕੌਣ ਹੈ ਵਿਚਾਰੀ ਤੁਹਾਡੇ ਖਿਆਲ ਆ ਹੀ ਹੈਜ਼ ਅਨ ਇੰਡੀਪੈਂਡੈਂਟ ਵੌਇਸ ਆ ਜਿਹੜੇ ਸਸੋਡਿਆ ਸਤਿੰਦਰ ਜੈਨ ਦਾ ਸੌਰਵ ਭਾਰਦਾ ਕਿ ਦੇਰ ਆਲ ਕਿਚਨ ਕੈਬਨਟ they cannot fit into a small 6 by 6 room and it is uh, psc uh, kejriwal ode, ode vich apni hi chalaunda va te kise de utthe sunnda main sara andarona nanar kam karne to baad dekha va so main lambi gal na karda main kahunga koor vich pratap chuns karke lenda ke gandari alicia is karcular party ch lenda nahi main ta tanu keh reha ke aap hi ohna ne kiah inada da halle ips da police career bahut utte sika dgp level tak ja sakde sika lekin inanu mislead karke chhutthe vaade karke ਇਨੂੰ ਨਾਲ ਲਿਆਂਦਾ ਜਸਟ ਇਲੈਕਸ਼ਨ ਜਿੱਤਣ ਵਾਸਤੇ ਇਹਨਾਂ ਨੂੰ ਨਾਲ ਵਰਤਿਆ ਗਿਆ ਵਾ ਸੋ ਬੇਸਿਕਲੀ ਦਿਸ ਪਾਰਟੀ ਯੂਜ਼ਸ ờ ਥਰੋਸ ਆਊਟ ਅ ਪਰਸਨ ਐਂਡ ਦੇ tries ਟੂ ਡਿਸਟਰੋਏ ਦ ਕੈਰੀਅਰ ਮੇਰਾ ਮੇਰਾ ਤਾਂ ਡਿਸਟਰੋਏ ਕਰ ਦਿੱਤਾ ਵਾਹਿਗੁਰੂ ਅਕਾਲਪੁਰਖ ਨੇ ਤੇ ਭਲਾਤ ਦੇ ਲੋਕਾਂ ਨੇ ਮੈਨੂੰ ਵੋਟ ਪਾ ਕੇ ਦੁਬਾਰਾ ਅਸੈਂਬਲੀ ਚ ਭੇਜਿਆ ਇਹਨਾਂ ਨੇ ਤਾਂ ਆਪਣੇ ਵੱਲੋਂ ਮੈਨੂੰ ਵਰਕਾ ਪਾੜ ਦਿੱਤਾ ਸੀਗਾ ਫੁਲਕਾ ਫੁਲਕਾ ਸਾਹਿਬ ਫੁਲਕਾ ਸਾਹਿਬ ਦੇਖੋ ਕਿੰਡੇ ਅੱਛੇ ਵਿਦਵਾਨ ਬੰਦੇ ਨੇ ਇੱਕ ਗੁਰਸਿੱਖ ਬੰਦਾ ਜਿਹੜਾ 84 ਦੇ ਕਤਲੇਆਮ ਦੀ ਸਾਰਾ ਕੈਰੀਅਰ ਲਾਤਾ ਉਸੇ ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ ਉਹਨ ਸਫੋਕੇਟ ਕਰ ਦਿੱਤਾ ਸੋ ਇਹ ਪੋਜੀਸ਼ਨ ਕਿਸੇ ਦੇ ਪਰਿਵਾਰ ਦੇ ਨਾਲ ਖੜਨਾ ਪੁਰਜੀਏ ਪ੍ਰਤਾਪ ਨੇ ਸਿਰਫ ਇੰਨੀ ਗੱਲ ਕਹੀ ਸੀ ਕਿ ਪਰਿਵਾਰ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਨੇ ਵੀ ਇਸ ਤਰ੍ਹਾਂ ਜ਼ਲੀਲ ਨਹੀਂ ਕਰਨਾ ਚਾਹੀਦਾ ਕਿ ਕਿਸੇ ਦੇ ਪਰਿਵਾਰ ਦੇ ਨਾਲ ਹਮਦਰਦੀ ਕਰਨੀ ਉਸ ਨੂੰ ਅਸੀਂ ਪਾਰਟੀ ਵਿਰੋਧੀ ਗਤੀਵਿਧੀ ਕਰ ਰਹੇ ਦੇਖੋ ਗੱਲ ਇਹ ਹੈ ਲੈਟ ਮੀ ਸੈੱਟ ਦਾ ਰਿਕਾਰਡ ਸਟ੍ਰੇਟ ਵਿਕਰਮ ਜੀਥਿਆ ਦੀ ਅਰੈਸਟ ਜਿਸ ਢੰਗ ਦੇ ਨਾਲ ਸਿਵਲ ਕੱਪੜਿਆਂ 'ਚ 30 40 ਬੰਦੇ ਅੰਦਰ ਘਰਾਂ 'ਚ ਬਦਮਾਸ਼ਾ ਵਾਂਗੂ ਵੜ ਕੇ ਗਏ ਨਾ ਸਰਚ ਵਾਰਡਰਟ ਨਾ ਅਰੈਸਟ ਵਾਰਡਰਟ ਉਹ ਤਾਂ ਸਾਰਿਆਂ ਨੇ ਕੰਡੈਮਨ ਕੀਤਾ ਵਰਲਡਵਾਈਡ ਉਦੇ ਜਗਮਰ ਵਿੱਚ ਜੇ ਪ੍ਰਤਾਪ ਸੋ ਉਹਨਾਂ ਨੇ ਔਰ ਇਹਨਾਂ ਨੇ ਗੱਲ ਬੜੀ ਅੱਛੀ ਕਹੀ ਹੈ ਇਹਨਾਂ ਨੇ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੇ ਕਿ ਹਾਈ ਕੋਰਟ ਦਾ ਉਹਦਾ ਬੇਲ ਆਰਡਰ ਕਢਾ ਲਓ 2022 ਦਾ 6 ਮਹੀਨੇ ਆਮ ਆਦਮੀ ਪਾਰਟੀ ਦੀ ਉਹ ਜੇਲ੍ਹ ਚ ਰਿਹਾ ਜਿਹੜਾ 5 ਮਹੀਨੇ ਉਹ ਆਮ ਆਦਮੀ ਪਾਰਟੀ ਦੀ ਕਸਟਡੀ ਵਿੱਚ ਰਿਹਾ ਇਹਨਾਂ ਨੇ ਕੀ ਐਨਡੀਪੀਐਸ ਕੇਸ ਵਿੱਚ ਵਿਕਰਮ ਜਿੱਠੇ ਦਾ ਕੋਈ ਰਿਮਾਂਡ ਲਿਆ ਉਹਨੂੰ ਕਿਤੇ ਪ੍ਰੋਡਕਸ਼ਨ ਵਾਰਡਨ ਦੇ ਉੱਤੇ ਲੈ ਕੇ ਕਿਤੇ ਗਏ 4 ਸਾਲ ਹੋ ਗਏ ਕਾਂਗਰਸ ਦੀ ਐਫਆਈਆਰ ਦਰਜ ਸੀਗੀ ਕਾਂਗਰਸ ਵਿਲੇ ਦਾ ਅਰੈਸਟ ਹੋਇਆ ਵਿਕਰਮ ਜਿੱਠਿਆ ਕੀ ਇਹਨਾਂ ਨੇ 4 ਸਾਲ ਹੁਣ ਸਾਢੇ 3 ਸਾਲ ਇਹਨਾਂ ਦਾ ਟਿਨਿਓਰ ਆ 95% ਟਿਨਿਓਰ ਕੀ ਚਾਰਜ ਸ਼ੀਟ ਫਾਈਲ ਕੀਤੀ ਐਂਡੀਪੀਐਸ ਕੇਸ ਵਿੱਚ ਨਹੀਂ ਕੀਤੀ ਅੱਛਾ ਪ੍ਰੋਪਾਗੈਂਡਾ ਹੋਣ ਕਰ ਰਹੇ ਨੇ ਕਿ ਐਂਡੀਪੀਐਸ ਫੜਿਆ ਵਾ ਕਿ ਅਸੀਂ ਐਂਡੀਪੀਐਸ ਨਸ਼ੇ ਦੇ ਤਸਕਰ ਬਖਸ਼ਾਂਗੇ ਨਹੀਂ ਤੇ ਕਾਰਵਾਈ ਕਰਾ ਚਰਾਰੇ ਨੇ